ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
M.C ਸਾਹਿਬ, ਤੁਸੀਂ ਅੱਜ ਜਿੱਤ ਦਾ, ਕਾਂਗਰਸ ਦੀ ਜਿੱਤ ਦਾ ਜਸ਼ਨ ਮਨਾ ਰਹੇ ਹੋ, ਇਹਦੇ ਬਾਰੇ ਆਪਾਂ ਨੂੰ?
ਹਾਂਜੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਸਮੂਹ ਵਾ- ਅ, ਇਲਾਕਾ ਨਿਵਾਸੀਆਂ ਦਾ, ਵੋਟਰਾਂ ਦਾ, ਜਿਨ੍ਹਾਂ ਨੇ ਇੰਨੀ ਵੱਡੀ ਲੀਡ ਨਾਲ ਸਾਡੇ ਡਾਕਟਰ ਅਮਰ ਸਿੰਘ ਨੂੰ ਅ, ਜਿਤਾ ਕੇ ਸੰਸਦ 'ਚ ਭੇਜਿਆ ਭੇਜਿਆ ਤੇ ਮੈਂ ਖਾਸ ਕਰ ਆਪਣੇ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਨੇ, ਜਿਨ੍ਹਾਂ ਨੇ ਇੰਨੀ ਵੱਡੀ ਲੀਡ ਨਾਲ ਸਾਡੇ ਉਰੇ ਅੱਠ ਸੌ ਚੁਰਾਸੀ ਵੋਟ ਪੋਲ ਹੋਈ ਸੀ, ਅੱਠ ਸੌ ਚੌਂਤੀ ਵੋਟ ਪੋਲ ਹੋਈ ਸੀ, ਜਿਹਦੇ ਚੋਂ ਚਾਰ ਸੌ ਤਰਾਨਵੇਂ ਵੋਟਾਂ ਕਾਂਗਰਸ ਨੂੰ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਅਮਰ ਸਿੰਘ ਨੂੰ ਆਪਣੇ ਸੰਸਦ 'ਚ ਭੇਜਿਆ। ਮੈਂ ਆਪਣੇ ਸਮੂਹ ਵਾਰਡ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਉਹਨਾਂ ਦੀਆਂ ਆਸਾਂ ਉਮੀਦਾਂ ਦੇ ਖਰਾ ਉਤਰਨ ਦੀ ਹਮੇਸ਼ਾ ਉਹਨਾਂ ਦੇ ਨਾਲ ਰਹਾਂਗਾ।
ਤੇ ਜਲੰਧਰ ਦੀ ਤੇ ਲੁਧਿਆਣੇ ਦੀ ਸੀਟ ਬਹੁਤ ਅੜੀ ਸੀ, ਬਹੁਤ ਲੀਡ ਨਾਲ ਮਤਲਬ ਜਿੱਤ ਹੋਈ ਆ, ਉਹਦੇ ਬਾਰੇ ਕੀ ਕਹਿਣਾ?
ਉਹ ਇਸ ਤਰ੍ਹਾਂ ਸੀ ਵੀ ਜਿਹੜੇ ਆਪਣੇ ਬਿੱਟੂ ਜੀ ਸੀ, ਉਹਨਾਂ ਨੇ ਐਨ ਐਨ ਮੌਕੇ ਤੇ ਆ ਕੇ ਬੜੀ ਖੱਜਲ ਖਰਾਬੀ ਕਰੀ, ਜੋ ਉਹਨਾਂ ਲਈ ਬਹੁਤ ਮਾੜੀ ਗੱਲ ਸੀ, ਕਿਉਂਕਿ ਉਹਨਾਂ ਨੂੰ ਪਾਰਟੀ ਨੇ ਹਮੇਸ਼ਾ ਬਣਦਾ ਮਾਣ ਸਤਿਕਾਰ ਦਿੱਤਾ, ਜੋ ਉਹਨਾਂ ਲਈ ਬਹੁਤ ਘਟੀਆ ਅ, ਕੰਮ ਸੀ ਜਿਹੜਾ ਉਹਨਾਂ ਨਾਲ ਇੱਕਦਮ ਭਾਜਪਾ 'ਚ ਚਲੇ ਜਾਣਾ ਕਿਸੇ ਡਰ ਦੇ ਕਾਰਨ। ਠੀਕ ਆ, ਤੇ ਸਚਾਈ ਦੀ ਜਿੱਤ ਹੋਈ ਆ, ਕਿਉਂਕਿ ਉੱਥੇ ਸਾਡੇ ਜੇ ਪ੍ਰਧਾਨ ਨੇ ਜੋ ਪੰਜਾਬ ਦੇ, ਉਹ ਬਿਲਕੁਲ ਨਵੇਂ ਸੀ, ਪਰ ਫਿਰ ਵੀ ਉਮੀਦ ਸੀ ਸਾਨੂੰ, ਬੜੀ ਵੱਡੀ ਲੀਡ ਨਾਲ ਜਿੱਤੇ ਨੇ। ਜੋ ਚੰਨੀ ਜੀ ਨੇ, ਚੰਨੀ ਜੀ ਤਾਂ ਹੈ ਹੀ ਸਾਡੇ ਹੀਰਾ, ਸਾਡੇ ਲਈ, ਸਾਡੀ ਪਾਰਟੀ ਲਈ, ਸਾਡੇ ਸਮੂਹ ਪੰਜਾਬ ਦੇ ਵੋਟਰਾਂ ਲਈ। ਅਸੀਂ ਉਹਨਾਂ ਦਾ ਤਹਿ ਦਿਲੋਂ ਵੀ ਧੰਨਵਾਦ ਕਰਦੇ ਹਾਂ, ਉਹਨਾਂ ਦੇ ਸਮੁੱਚੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਹਨਾਂ ਨੂੰ ਪੂਰੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਲੀਡ ਨਾਲ ਜਿਤਾ ਕੇ ਭੇਜਿਆ।
congress ਪਾਰਟੀ ਜਿੰਦਾਬਾਦ।
ਬਹੁਤ ਵੱਡੀ ਲੀਡ ਹੋਊਗੀ ਉਹਦੇ ਲਈ, ਕਿਉਂਕਿ ਉਹ ਵਾਕਈ ਬਹੁਤ ਹੀ ਨੇਕ ਦਿਲ ਇਨਸਾਨ ਨੇ, ਹਰ ਗਰੀਬ ਗੁਰਬੇ ਦੇ ਖਾ- ਖਾਤਰ ਖੜਨ ਵਾਲੇ ਵਧੀਆ ਇਨਸਾਨ ਨੇ ਹਰ ਵਰਗ ਲਈ। ਜਦੋਂ ਤਿੰਨ ਮਹੀਨੇ ਲਈ ਉਹ ਅ, ਆਪਣੇ ਮੁੱਖ ਮੰਤਰੀ ਜੀ ਬਣੇ, ਤਾਂ ਉਹਨਾਂ ਦਾ ਜੋ ਕਾਰਜਕਾਲ ਹੈ ਉਹ ਦੇਖਿਆ ਜਾਵੇ ਤੇ ਜਿਹੜੇ ਆਪਣੇ ਚੁਟਕਲਿਆਂ ਵਾਲੇ ਸਾਡੇ ਮੁੱਖ ਮੁੱਖ ਮੰਤਰੀ ਨੇ, ਪ- ਪ੍ਰਧਾਨ ਮੰਤਰੀ ਨੇ, ਸੌਰੀ, ਮੁੱਖ ਮੰਤਰੀ ਜੀ ਨੇ ਆਪਣੇ ਭਗਵੰਤ ਮਾਨ ਜੀ, ਉਹਨਾਂ ਦੇ ਕੰਮ ਕਾਰ ਦੇਖੇ ਜਾਏ ਜਾਣ ਤਾਂ ਉਹ ਤਿੰਨ ਮਹੀਨੇ ਦੇ ਮੁਕਾਬਲੇ ਵੀ ਫੇਲ ਆ ਉਹ।
ਹਾਂਜੀ। ਸਰ, ਦੋ ਦੋ ਸਵਾ ਦੋ ਸਾਲ ਪਹਿਲਾਂ ਮੁੱਖ ਮੰਤਰੀ ਦੀਆਂ ਵੋਟਾਂ ਵਿੱਚ ਜਨਤਾ ਉਦੋਂ ਆਮ ਆਦਮੀ ਪਾਰਟੀ ਵੱਲ ਨੂੰ ਤੁਰ ਪਈ ਸੀ, ਬਦਲਾਅ ਵੱਲ ਨੂੰ ਤੁਰ ਪਈ ਸੀ। ਦੋ ਸਾਲ ਦੇ ਵਿੱਚ ਵਿੱਚ ਆਮ ਆਦਮੀ ਪਾਰਟੀ ਦਾ ਪਤਾ ਲੱਗ ਗਿਆ ਜਨਤਾ ਨੂੰ। ਜਨਤਾ ਬਾਰੇ ਕੀ ਕਹਿਣਾ?
ਜਨਤਾ ਬਾਰੇ ਇਸ ਤਰ੍ਹਾਂ ਕਹਿਣਾ ਚਾਹੁੰਦੇ ਹਾਂ ਵੀ ਜਨਤਾ ਬੜੀ ਅਣਭੋਲ ਆ।
ਉਹਨਾਂ ਦਾ ਚੁਟਕਲਿਆਂ ਦੇ ਵਿੱਚ ਇੰਨਾ ਦਮ ਸੀ, ਜਦੋਂ ਉਹਨਾਂ ਨੇ ਮਤਲਬ ਚੁਟਕਲੇ ਸੁਣਾਉਣੇ ਸ਼ੁਰੂ ਕਰੇ ਤਾਂ ਹਰ ਵਰਗ ਨੇ ਸੋਚਿਆ ਕਿ ਸ਼ਾਇਦ ਇਹ ਕੁਝ ਨਵਾਂ ਕਰਨਗੇ, ਪਰ ਸਰਕਾਰਾਂ ਚਲਾਉਣੀਆਂ ਚੁਟਕਲਿਆਂ ਵਾਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਉਹ ਆਪਾਂ ਨੇ ਦੋ ਸਾਲਾਂ ਹੀ ਦੇਖ ਚੁੱਕੇ ਆ। ਠੀਕ ਆ ਜੀ। ਜੋ ਅੱਜ ਪੰਜਾਬ ਦੇ ਵਿੱਚ ਜਿੱਤ ਹੋਈ ਆ, ਜੇ ਸੋਚਿਆ ਜਾਵੇ ਤਾਂ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਆ ਰਹੀ ਆ। ਠੀਕ ਆ। ਇਸ ਕਰਕੇ ਵੋਟਰ ਬੜਾ ਸਿਆਣਾ ਆ। ਉਹਨਾਂ ਨੂੰ ਤੁਸੀਂ ਜੇ ਤੁਸੀਂ ਕਿਸੇ ਵੀ ਤਰ੍ਹਾਂ ਕੋਈ ਲਾਲਚ ਦੇ ਦੋਗੇ ਤਾਂ ਬੰਦਾ ਪਿਆਰ ਨਾਲ ਮੰਨ ਜਾਊਗਾ, ਪਰ ਉਹਨਾਂ ਦੀ ਜਿਹੜੀ ਗੱਲ ਆ, ਖਾਸ ਕਰ ਭਗਵੰਤ ਮਾਨ ਦੀ ਚੁਟਕਲੇ ਵਾਲੀ ਸਰਕਾਰ, ਉਹ ਫੇਲ ਆ।
ਅੱਛਾ ਸਰ, ਇੱਕ ਗੱਲ ਹੋਰ ਹੈ, ਜਿਹੜੇ ਹੁਣ ਅ, ਕਾਂਗਰਸ ਪਾਰਟੀ ਨੂੰ ਛੱਡ ਕੇ ਅ, ਆਮ ਆਦਮੀ ਪਾਰਟੀ ਵੱਲ ਕਿਸੇ ਨੇ ਲੜੇ ਆ ਚੋਣ, ਕਿਸੇ ਨੇ ਬੀਜੇਪੀ ਵੱਲੋਂ ਲੜੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਬਾਰੇ ਇਹ ਕਹਿਣਾ ਚਾਹੁੰਦਾ, ਉਹਨਾਂ ਨੂੰ ਸਿਰਫ ਕੁਰਸੀ ਦੀ ਭੁੱਖ ਆ, ਉਹਨਾਂ ਨੂੰ ਆਪਣੇ ਪਿੱਛੇ ਵਰਕਰਾਂ ਦੀ ਕੋਈ ਕਦਰ ਨਹੀਂ। ਜਦੋਂ ਥੋੜ੍ਹੀ ਜਿਹੀ ਲੀਹ ਤੇ ਚੜ੍ਹ ਜਾਂਦੇ ਆ, ਪੌੜੀ ਤੇ ਚੜ੍ਹ ਜਾਂਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਬੜੀ ਵੱਡੀ ਬਹਾਰ ਤੇ ਆ, ਪਰ ਵਰਕਰਾਂ ਦੇ ਸਿਰ ਤੇ ਹੀ ਜਿੱਤ ਜਿੱਤੀ ਜਾਂਦੀ ਆ। ਜਿਹੜੇ ਦਲ ਬਦਲੂ ਨੇ, ਉਹਨਾਂ ਨੂੰ ਹੁਣ ਆਹ ਚੋਣਾਂ 'ਚ ਪਤਾ ਲੱਗ ਗਿਆ ਵੀ ਉਹਨਾਂ ਦੇ ਪੱਲੇ ਕੱਖ ਨਹੀਂ। ਹਮੇਸ਼ਾ ਪਾਰਟੀ 'ਚ ਰਹਿ ਕੇ ਹੀ ਬੰਦੇ ਦੀ ਕਦਰ ਹੁੰਦੀ ਆ। ਸਾਨੂੰ ਵੀ ਸਾਡੀ ਜ਼ਿੰਦਗੀ ਕਾਂਗਰਸ ਪਾਰਟੀ 'ਚ ਲੰਘਦਿਆਂ ਹੋ ਗਈ, ਪਰ ਮੇਰਾ ਵਾਰਡ ਅੱਜ ਤੱਕ, ਠੀਕ ਆ ਜੀ, ਜਦ ਦੀ ਮੈਂ ਸੋਚ ਸੰਭਾਲੀ ਆ, ਬੜੀ ਵੱਡੀ ਲੀਡ ਨਾਲ ਜਿੱਤਿਆ। ਅੱਜ ਵੀ ਬੜੀ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਕਾਂਗਰਸ ਦੀ ਝੋਲੀ ਪਾਇਆ।
ਆਉਣ ਵਾਲਾ ਸਮਾਂ ਹੁਣ ਪੰਜਾਬ ਸਟੇਟ ਦਾ ਮੁੱਖ ਮੰਤਰੀ ਦਾ, ਕਾਂਗਰਸ ਪਾਰਟੀ ਨੂੰ ਲੋਕ ਮੌਕਾ ਦੇਣਗੇ?
ਬਿਲਕੁਲ ਦੇਣਗੇ ਜੀ ਮੌਕਾ। ਇਹ ਤਾਂ ਹੁਣ ਹੁਣ ਦੇ ਐਨਾਲਿਸਿਸ ਦੱਸ ਰਹੇ ਨੇ ਵੀ ਬੜੀ ਵੱਡੀ ਲੀਡ ਹੋਈ ਆ, ਕਿਉਂਕਿ ਸਰਕਾਰ ਦੇ ਸਿਰਫ ਦੋ ਸਾਲ ਹੋਏ ਨੇ, ਤਿੰਨ ਢਾਈ ਸਾਲ ਹੋਏ ਨੇ। ਜੇ ਉਹਨਾਂ ਦੇ ਕੰਮਕਾਰ ਵਧੀਆ ਹੁੰਦੇ ਤਾਂ ਅੱਜ ਮਾਹੌਲ ਕੁਝ ਹੋਰ ਹੋਣਾ ਸੀ। ਸੋ ਉਹਨਾਂ ਦੇ ਕੰਮਕਾਰਾਂ ਨੂੰ ਇੰਨਾ ਨਹੀਂ ਅ, ਵਧੀਆ ਜਾਣਦੇ। ਜੇ ਵਧੀਆ ਕੰਮ ਕੀਤੇ ਹੀ ਨਹੀਂ ਤਾਂ ਜਾਣੂਗਾ ਕੌਣ? ਔਰ ਰਹਿ ਗਈ ਸਾਡੇ ਇੱਥੇ ਸੜਕਾਂ ਦਾ ਬੜਾ ਵੱਡਾ ਮੁੱਦਾ ਸੀ, ਉਹ ਸੈਂਟਰ ਸਰਕਾਰ ਵੱਲੋਂ ਸੜਕਾਂ ਦਾ ਮੁੱਦਾ ਹਾਸਲ ਹੋਇਆ ਸੀ। ਸਾਡੇ ਜਿਹੜੇ ਆਪ ਆ- ਪਾਰਟੀ ਦੇ ਲੀਡਰ ਨੇ, ਅ, ਉਹ ਕਹਿ ਰਹੇ ਨੇ ਸੜਕਾਂ ਅਸੀਂ ਬਣਾਈਆਂ, ਪਰ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹਨਾਂ ਨੂੰ ਸਭ ਪਤਾ ਵੀ ਇਹ ਸੈਂਟਰ ਸਰਕਾਰ ਵੱਲੋਂ ਬਣੀ ਆ। ਠੀਕ ਆ ਜੀ, ਧੰਨਵਾਦ ਜੀ ਬਹੁਤ ਬਹੁਤ।